ਸਬਜ਼ੀਆਂ ਖਾਣ ਵਾਲੇ ਹੋ ਜਾਓ ਸਾਵਧਾਨ ਕਿਤੇ ਵਾਪਰ ਨਾ ਜਾਵੇ ਆਪਾਂ ਅਕਸਰ ਹੀ ਗਰਮੀਆਂ ਦੇ ਮੌਸਮ ਵਿੱਚ ਤੁਸੀਂ ਘਰਾਂ ਵਿੱਚ ਸਾਪਾਂ ਦੇ ਤਾਂ ਬਹੁਤ ਦੇਖੇ ਹੋਣਗੇ ਪਰ ਹੁਣ ਗੋਭੀ ਦੇ ਫੁੱਲ ਵਿੱਚੋਂ ਨਿਕਲਿਆ ਸੱਪ ਵੀਡੀਓ ਹੋ ਰਹੀ ਬਹੁਤ ਹੀ ਜ਼ਿਆਦਾ ਵਾਇਰਲ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਪ੍ਰਾਂਤ ਵਿੱਚ ਰੱਖ ਕੇ ਗੋਭੀ ਦੀ ਸਬਜ਼ੀ ਕੱਟ ਰਹੀ ਹੈ ਅਤੇ ਜਦੋਂ ਉਹ ਫੁੱਲ ਨੂੰ ਵਿਚਕਾਰ ਤੋਂ ਕੱਟਣ ਲੱਗਦੀ ਹੈ ਤਾਂ ਉਸ ਵਿੱਚੋਂ ਇੱਕ ਸੱਪ ਨਿਕਲ ਆਉਂਦਾ ਹੈ ਦਰਸਲ ਇਹ ਪਰਿਵਾਰ ਬਾਜ਼ਾਰ ਵਿੱਚੋਂ ਗੋਭੀ ਦੀ ਸਬਜ਼ੀ ਲਿਆਇਆ ਸੀ ਅਤੇ ਜਦੋਂ ਔਰਤ ਕੱਟਣ ਲੱਗਦੀ ਹੈ ਤਾਂ ਉਸ ਮਹਿਸੂਸ ਹੁੰਦਾ ਹੈ ਕਿ ਗੋਭੀ ਦੇ ਫੁੱਲ ਵਿੱਚ ਕੋਈ ਚੀਜ਼ ਹੈ ਜਿਸ ਤੋਂ ਬਾਅਦ ਉਸ ਔਰਤ ਦਾ ਇੱਕ ਲੜਕਾ ਵੀਡੀਓ ਬਣਾਉਣ ਲੱਗ ਜਾਂਦਾ ਹੈ ਅਤੇ ਦੂਜਾ ਉਸ ਗੋਭੀ ਦੇ ਫੁੱਲ ਨੂੰ ਵਿਚਕਾਰ ਤੋਂ ਕੱਟਣ ਲੱਗ ਜਾਂਦਾ ਏ ਅਤੇ ਜਦੋਂ ਮੁੰਡਾ ਫੁੱਲ ਨੂੰ ਕੱਟਦਾ ਹੈ ਤਾਂ ਉਸ ਵਿੱਚੋਂ ਇੱਕ ਸੱਪ ਨਿਕਲ ਆਉਂਦਾ ਏ ਹਾਲਾਂਕਿ ਸੱਪ ਦਾ ਸਾਈਜ਼ ਛੋਟਾ ਸੀ ਪਰ ਸੱਪ ਵੱਡਾ ਹੋਵੇ ਜਾਂ ਛੋਟਾ ਜ਼ਾਹਿਰ ਤਾਂ ਬਰਾਬਰ ਹੁੰਦੀ ਏ ਸੋ ਜੇਕਰ ਤੁਸੀਂ ਵੀ ਸਬਜ਼ੀ ਖਾਣ ਤੇ ਜ਼ਿਆਦਾ ਸ਼ੱਕੀਨ ਹੋ ਤਾਂ ਸਬਜ਼ੀ ਨੂੰ ਦੇਖ ਕੇ ਕੱਟੋ ਅਤੇ ਪਾਣੀ ਨਾਲ ਧੋਕੇ ਬਣਾਓ ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਜ਼ਰੂਰ ਕਰਿਓ ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਜਰੂਰ ਕਰੋ